ਅੱਜ ਤੁਹਾਡੇ ਨਾਲ ਜੋ ਜਾਣਕਾਰੀ ਅਸੀਂ ਅੱਜ ਸਾਂਝੀ ਕਰਨ ਜਾ ਰਹੇ ਹਾਂ, ਉਸ ਦਾ ਪੂਰਾ ਪਤਾ ਟਿਕਾਣਾ ਵੀ ਤੁਹਾਨੂੰ ਦੱਸ ਦਿੱਤਾ ਜਾਵੇਗਾ ਅਤੇ ਜਿਨ੍ਹਾਂ ਲੋਕਾਂ ਨੂੰ ਆਪਣੀ ਸਿਰਫ ਅੱਖੀ ਦੇਖੇ ਤੇ ਹੀ ਯਕੀਨ ਹੈ, ਉਹ ਵੀ ਅੱਜ ਉੱਥੇ ਜਾ ਕੇ ਤਫਤੀਸ਼ ਕਰ ਸਕਦੇ ਹਨ ਅਤੇ ਜੇਕਰ ਕੋਈ ਵੀ ਸ਼ੱਕ ਜਾਂ ਗਿਲਾ ਹੋਵੇ ਤਾਂ ਉੱਥੇ ਜਾ ਕੇ ਕੱਢ ਸਕਦੇ ਹਨ। ਇਹ ਗੱਲ ਸੁਣ ਕੇ ਕੁਝ ਸਹਿਬਾਨਾਂ ਨੇ ਇਹ ਫੈਸਲਾ ਕਰਨਾ ਹੈ ਕਿ ਉਸ ਪਿੰਡ ਦੀ ਇਹ ਮਾਨਤਾ ਸਹੀ ਹੈ ਜਾਂ ਫਿਰ ਅੰਧ ਵਿਸ਼ਵਾਸ। ਅੱਜ ਤੁਹਾਡੀ ਸੋਚਣੀ ਦੇ ਵਿੱਚ ਨਿਖਾਰ ਆਵੇਗਾ। ਸੋ ਆਓ ਉਸ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਗੱਲ ਹੈ ਪੰਜਾਬ ਦੇ ਸ਼੍ਰੀ ਦਰਬਾਰ ਸਾਹਿਬ ਦੇ ਇੱਕ ਪਿੰਡ ਦੀ। ਇਹ ਗੱਲ ਹੈ ਪੰਜਾਬ ਦੇ ਫਤਿਹਗੜ੍ਹ ਸਾਹਿਬ ਦੇ ਨੇੜਲੇ ਇੱਕ ਪਿੰਡ ਦੀ। ਇਹ ਗੱਲ ਕਿਸੇ ਵਿਅਕਤੀ ਦੀ ਨਹੀਂ ਹੈ, ਸਗੋਂ ਪੂਰੇ ਪਿੰਡ ਦੀ ਹੈ। ਪਿੰਡ ਕਾਫੀ ਵੱਡਾ ਤੇ ਖੁਸ਼ਹਾਲ ਹੈ। ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਬਰੌਂਟੇ ਦਾ ਦਰਖਤ ਹੈ। ਬਹੁਤ ਵੱਡਾ, ਕਿੰਨਾ ਕੁ ਵੱਡਾ ਹੋ ਸਕਦਾ ਹੈ? ਤੁਹਾਡਾ ਅੰਦਾਜ਼ਾ ਬਿਲਕੁਲ ਗਲਤ ਹੈ। ਉਹ ਬਰੌਂਟੇ ਦਾ ਦਰਖਤ ਲਗਭਗ 3 ਕਿੱਲਿਆਂ ਦੇ ਵਿੱਚ ਫੈਲਿਆ ਹੋਇਆ ਹੈ। ਤੁਹਾਡੇ ਕੰਨ ਬਿਲਕੁਲ ਸਹੀ ਸੁਣ ਰਹੇ ਹਨ। 3 ਕਿੱਲੇ। ਹੁਣ ਤੱਕ ਇਹ ਲਗਾਤਾਰ ਫੈਲਦਾ ਹੀ ਜਾ ਰਿਹਾ ਹੈ ਤੇ ਰੋਕਣ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਹੈ। ਪਿੰਡ ਵਾਲਿਆਂ ਮੁਤਾਬਿਕ ਇਹ ਰੁੱਖ ਲਗਭਗ 350 ਸਾਲ ਪੁਰਾਣਾ ਹੈ ਅਤੇ ਇੱਕ ਨਿੱਕੇ ਜਿਹੇ ਬੀਜ ਤੋਂ ਸ਼ੁਰੂ ਹੋ ਕੇ ਇਹ ਪੌਦਾ ਅੱਜ 3 ਕਿੱਲਿਆਂ ਦਾ ਮਾਲਕ ਬਣ ਚੁੱਕਿਆ ਹੈ ਤੇ ਸ਼ਾਇਦ ਹੋਰ ਵੀ ਜ਼ਮੀਨ ਆਪਣੇ ਕਬਜ਼ੇ ਦੇ ਵਿੱਚ ਲੈ ਲਵੇਗਾ। ਇਹ ਵੀ ਅੰਦਾਜ਼ਾ ਹੈ ਕਿ ਇਹ ਰੇਲ ਗੱਡੀਆਂ ਦਾ ਰਾਸਤਾ ਵੀ ਬੰਦ ਕਰ ਸਕਦਾ ਹੈ, ਪਰ ਕੋਈ ਵੀ ਇਸ ਨੂੰ ਕੱਟਣ ਦੀ ਹਿੰਮਤ ਤੱਕ ਨਹੀਂ ਕਰਦਾ। ਸਭ ਤੋਂ ਪਹਿਲਾਂ ਤਾਂ ਆਪਾਂ ਇਸ ਦਾ ਇਤਿਹਾਸ ਜਾਣਦੇ ਹਾਂ ਕਿ ਕਿਵੇਂ ਇਹ ਉੱਗਿਆ ਤੇ ਕਿਉਂ ਵੱਧ ਰਿਹਾ ਹੈ। ਦੱਸਿਆ ਜਾਂਦਾ ਹੈ ਕਿ ਇੱਥੇ ਇਸ ਥਾਂ ਤੇ ਬਹੁਤ ਸਮਾਂ ਪਹਿਲਾਂ ਇੱਕ ਸਾਧੂ ਰਿਹਾ ਕਰਦਾ ਸੀ ਤੇ ਇੱਕ ਧੂਣਾ ਵੀ ਜਗਦਾ ਰਹਿੰਦਾ ਸੀ। ਕਾਫੀ ਲੋਕਾਂ ਨੂੰ ਇੱਥੇ ਮਾਨਤਾ ਸੀ। ਇੱਕ ਵਾਰ ਇੱਕ ਕਿਸਾਨ ਇੱਥੋਂ ਲੰਘ ਰਿਹਾ ਸੀ ਤੇ ਉਸਨੇ ਸਾਧੂ ਜੀ ਦੇ ਕੋਲ ਫਰਿਆਦ ਕੀਤੀ ਕਿ ਮੇਰੇ ਕੋਲ ਕੋਈ ਔਲਾਦ ਨਹੀਂ ਹੈ। ਸਾਧੂ ਨੇ ਧੂਣੇ ਦੀ ਭਭੂਤੀ ਦਿੱਤੀ ਅਤੇ ਉਸ ਨੂੰ ਆਪਣੀ ਪਤਨੀ ਨੂੰ ਖਵਾਉਣ ਦੇ ਵਾਸਤੇ ਕਿਹਾ। ਸਾਧੂ ਨੇ ਨਾਲ ਹੀ ਇਹ ਵੀ ਸਪਸ਼ਟ ਕਰ ਦਿੱਤਾ ਕਿ ਜੇਕਰ ਤੇਰੀ ਪਤਨੀ ਇਸ ਨੂੰ ਨਹੀਂ ਵਰਤਦੀ ਤਾਂ ਇਹ ਭਭੂਤੀ ਵਾਪਸ ਇੱਥੇ ਇਸੇ ਧੂਣੇ ਦੇ ਵਿੱਚ ਸੁੱਟ ਕੇ ਜਾਵੀਂ, ਹੋਰ ਕਿਤੇ ਨਾ ਸੁੱਟੀਂ। ਸੋ ਘਰ ਜਾ ਕੇ ਉਸਨੇ ਆਪਣੀ ਪਤਨੀ ਨੂੰ ਭਭੂਤੀ ਦਿੱਤੀ, ਪਰ ਉਸਨੇ ਖਾਣ ਤੋਂ ਮਨਾ ਕਰ ਦਿੱਤਾ। ਸਾਧੂ ਦੇ ਕਹਿਣ ਅਨੁਸਾਰ ਉਹ ਭਭੂਤੀ ਵਾਪਸ ਉਸੇ ਧੂਣੇ ਦੇ ਵਿੱਚ ਸੁੱਟ ਦਿੱਤੀ ਗਈ। ਦੱਸਿਆ ਜਾਂਦਾ ਹੈ ਕਿ ਬਰੌਂਟੇ ਦਾ ਦਰਖਤ ਉਸੇ ਧੂਣੇ ਤੋਂ ਉਸੇ ਦਿਨ ਤੋਂ ਹੀ ਉੱਗਣਾ ਸ਼ੁਰੂ ਹੋ ਗਿਆ ਸੀ ਤੇ ਅੱਜ ਤੱਕ ਰੁਕਿਆ ਨਹੀਂ। ਲੋਕ ਇਹ ਵੀ ਮੰਨਦੇ ਹਨ ਕਿ ਉਸ ਰਾਖ ਦੇ ਵਿੱਚ ਸਾਧੂ ਵੱਲੋਂ ਦਿੱਤੀ ਗਈ ਸੀ, ਉਸ ਵਿੱਚ ਸ਼ਾਇਦ ਬਰੌਂਟੇ ਦਾ ਕੋਈ ਬੀਜ ਹੋਵੇ, ਜਿਸ ਕਾਰਨ ਇਹ ਉੱਗਣਾ ਸ਼ੁਰੂ ਹੋ ਗਿਆ ਸੀ। ਸੋ ਆਪਾਂ ਸਾਰੇ ਮੰਨਦੇ ਹਾਂ ਕਿ ਰੁੱਖ ਨੂੰ ਕੱਟਣਾ ਨਹੀਂ ਚਾਹੀਦਾ, ਕਿਉਂਕਿ ਇੱਕ ਰੁੱਖ ਤੇ 100 ਸੁੱਖ।
ਜੀਵਨ ਅਤੇ ਕੁਦਰਤ ਦਾ ਆਧਾਰ ਹੁੰਦਾ ਹੈ, ਪਰ ਆਪਾਂ ਲੋਕ ਆਪਣੇ ਸੁੱਖ ਸਹੂਲਤ ਕਰਕੇ ਰੁੱਖਾਂ ਨੂੰ ਕੱਟਣਾ ਬੰਦ ਨਹੀਂ ਕਰਦੇ, ਲਗਾਤਾਰ ਕੱਟੀ ਹੀ ਜਾ ਰਹੇ ਹਾਂ। ਪਰ ਇਸ ਪਿੰਡ ਦਾ ਇੱਕ ਬਰੋਂਟੇ ਨੂੰ ਕੱਟਣਾ ਤਾਂ ਦੂਰ ਦੀ ਗੱਲ, ਇਸ ਦਾ ਪੱਤਾ ਤੋੜਨ ਤੇ ਵੀ ਮੌਤ ਮਿਲਦੀ ਹੈ। ਇਸ ਰੁੱਖ ਦੀ ਰਾਖੀ ਇੱਥੇ ਰਹਿ ਰਹੇ ਸੱਪ ਤੇ ਕੁਝ ਅਦ੍ਰਿਸ਼ ਸ਼ਕਤੀਆਂ ਕਰਦੀਆਂ ਹਨ। ਦੱਸਿਆ ਜਾਂਦਾ ਹੈ ਕਿ ਜਦੋਂ ਇਹ ਬਰੋਂਟਾ ਵੱਧ ਰਿਹਾ ਸੀ ਤਾਂ ਵੱਧ ਕੇ ਨਾਲ ਲੱਗਦੇ ਇੱਕ ਖੇਤ ਦੇ ਵੱਲ ਫੈਲਣ ਲੱਗਿਆ ਤਾਂ ਖੇਤ ਨੂੰ ਘੇਰਨ ਲੱਗਿਆ। ਖੇਤ ਦੇ ਮਾਲਕ ਨੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਸ ਨੂੰ ਕੱਟਣਾ ਸ਼ੁਰੂ ਕੀਤਾ, ਪਰ ਉੱਥੇ ਰਾਖੀ ਕਰਦੇ ਸੱਪਾਂ ਨੇ ਉਸ ਨੂੰ ਆਪਣਾ ਸ਼ਿਕਾਰ ਬਣਾ ਲਿਆ ਤੇ ਉਹ ਬੰਦਾ ਮਾਰਿਆ ਗਿਆ। ਇਸ ਦੀ ਟਾਹਣੀਆਂ ਨੂੰ ਕੱਟਣਾ ਤਾਂ ਦੂਰ, ਆਪਣੇ ਆਪ ਟੁੱਟ ਕੇ ਕੋਈ ਟਾਹਣੀ ਜਾਂ ਤਣੇ ਨੂੰ ਕੋਈ ਚੁੱਕ ਕੇ ਵੀ ਨਹੀਂ ਲੈ ਜਾ ਸਕਦਾ। ਜੇਕਰ ਕੋਈ ਲੱਕੜੀ ਆਪਣੇ ਘਰ ਲੈ ਕੇ ਜਾਂਦਾ ਤਾਂ ਬਰੋਂਟੇ ਦੀ ਹੱਦ ਤੋਂ ਬਾਹਰ ਲੈ ਕੇ ਜਾਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਅਸਫਲ ਹੀ ਹੁੰਦਾ ਹੈ। ਸੋ ਇੱਥੇ ਲੱਕੜਾਂ ਡਿੱਗ ਕੇ ਗਲ ਕੇ ਇੱਥੇ ਹੀ ਰਹਿ ਜਾਂਦੀਆਂ ਹਨ, ਉਹ ਚੁੱਕਣ ਦੀ ਹਿੰਮਤ ਵੀ ਨਹੀਂ ਕਰਦਾ। ਇਸੇ ਤਰ੍ਹਾਂ ਪਿੰਡ ਦਾ ਇੱਕ ਵਿਅਕਤੀ ਨੇ ਇਸ ਬਰੋਂਟੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਜਿਸ ਟਰੈਕਟਰ ਦੇ ਨਾਲ ਉਸਨੇ ਇੰਜ ਕੀਤਾ ਸੀ, ਉਸੇ ਦਿਨ ਉਹ ਟਰੈਕਟਰ ਤੇ ਬਿਆਸ ਦੇ ਕੋਲ ਹੀ ਪਲਟ ਗਿਆ, ਜਿਸ ਦਾ ਕਾਰਨ ਅੱਜ ਤੱਕ ਪਤਾ ਨਹੀਂ ਚੱਲਿਆ ਤੇ ਉਹ ਆਦਮੀ ਵੀ ਉੱਥੇ ਹੀ ਮਾਰਿਆ ਗਿਆ। ਜਿੱਥੇ ਬਰੋਂਟੇ ਦੀ ਮੇਨ ਜੜ ਹੈ, ਉੱਥੇ ਇੱਕ ਮੰਦਿਰ ਵੀ ਬਣਿਆ ਹੋਇਆ ਹੈ ਤੇ ਲੋਕਾਂ ਦੀ ਕਾਫੀ ਸ਼ਰਧਾ ਹੈ ਅਤੇ ਲੋਕ ਇੱਥੇ ਸੁੱਖਣਾ ਵੀ ਸੁੱਖਦੇ ਹਨ ਤੇ ਫਿਰ ਬਾਅਦ ਵਿੱਚ ਲੰਗਰ ਭੰਡਾਰੇ ਕਰਵਾਉਂਦੇ ਹਨ। ਇਸੇ ਤਰ੍ਹਾਂ ਇੱਕ ਵਾਰ ਇੱਥੇ ਚੋਰਾਂ ਨੇ ਵੀ ਇੱਥੇ ਇੱਕ ਦਰਵਾਜ਼ਾ ਚੋਰੀ ਕੀਤਾ ਅਤੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ, ਪਰ ਬਰੋਂਟੇ ਦੀ ਹੱਦ ਤੋਂ ਬਾਹਰ ਲੈ ਜਾ ਨਾ ਸਕੇ। ਉੱਥੇ ਕੁਝ ਦੂਰੀ ਤੋਂ ਹੀ ਉਹ ਦਰਵਾਜ਼ਾ ਸੁੱਟ ਕੇ ਚਲੇ ਗਏ। ਦੱਸਿਆ ਜਾਂਦਾ ਹੈ ਕਿ ਉੱਥੇ ਉਹਨਾਂ ਚੋਰਾਂ ਨੇ ਕੁਝ ਐਸਾ ਭਿਆਨਕ ਦੇਖ ਲਿਆ ਸੀ ਕਿ ਉਹ ਡਰ ਕੇ ਉੱਥੋਂ ਭੱਜ ਗਏ ਸੀ। ਹੁਣ ਇਹ ਬਰੋਂਟਾ ਚਾਰੋਂ ਪਾਸੇ ਨੂੰ ਫੈਲਦਾ ਹੀ ਜਾ ਰਿਹਾ ਹੈ ਤੇ 3 ਕਿੱਲਿਆਂ ਦੇ ਵਿੱਚ ਆਪਣਾ ਕਬਜ਼ਾ ਕਰ ਚੁੱਕਿਆ ਹੈ। ਇੱਕ ਪਾਸੇ ਤਾਂ ਕਿਸੇ ਦੇ ਖੇਤ ਹਨ ਜਿਸ ਉੱਤੇ ਉਹ ਕਬਜ਼ਾ ਕਰ ਚੁੱਕਿਆ ਹੈ ਤੇ ਦੂਜੇ ਪਾਸੇ ਰਾਸਤਾ ਚੱਲਦਾ ਹੈ ਤੇ ਉਹ ਰਾਸਤਾ ਵੀ ਹੁਣ ਬੰਦ ਮਾਤਰ ਹੀ ਸਮਝਿਆ ਜਾਂਦਾ ਹੈ। ਤੇ ਹੁਣ ਜਿਸ ਤਰਫ ਇਹ ਵੱਧ ਰਿਹਾ ਹੈ, ਉਸ ਪਾਸੇ ਲੋਕਾਂ ਦੀ ਜ਼ਮੀਨ ਅਤੇ ਰੇਲਵੇ ਵਿਭਾਗ ਦੀ ਜ਼ਮੀਨ ਹੈ ਤੇ ਉਸ ਤੋਂ ਅੱਗੇ ਰੇਲਵੇ ਲਾਈਨਾਂ ਲੰਘਦੀਆਂ ਹਨ ਅਤੇ ਜਿਸ ਤੇਜ਼ੀ ਦੇ ਨਾਲ ਇਹ ਵੱਧ ਰਿਹਾ ਹੈ, ਜਲਦ ਹੀ ਉਹ ਰੇਲ ਦਾ ਰਾਸਤਾ ਵੀ ਰੋਕ ਲਵੇਗਾ ਤੇ ਇਸ ਨੂੰ ਰੋਕਣ ਵਾਲਾ ਕੋਈ ਵੀ ਨਹੀਂ ਹੋਵੇਗਾ। ਪ੍ਰਸ਼ਾਸਨ ਵੱਲੋਂ ਇਸ ਨੂੰ ਵਿਰਾਸਤੀ ਰੁੱਖ ਦਾ ਦਰਜਾ ਦੇ ਦਿੱਤਾ ਗਿਆ ਹੈ ਅਤੇ ਇਸ ਦੀ ਸਾਂਭ ਸੰਭਾਲ ਦਾ ਵੀ ਵਾਅਦਾ ਕੀਤਾ ਗਿਆ ਹੈ, ਪਰ ਇੱਕ ਡਰ ਕਾਰਨ ਇੱਥੇ ਇਸ ਦਾ ਇੱਕ ਪੱਤਾ ਵੀ ਨਹੀਂ ਕੋਈ ਤੋੜ ਸਕਦਾ। ਪਿੰਡ ਵਾਲਿਆਂ ਮੁਤਾਬਿਕ ਇੱਥੇ ਕਈ ਤਰ੍ਹਾਂ ਦੇ ਪੰਛੀ ਅਤੇ ਜਾਨਵਰਾਂ ਦਾ ਘਰ ਹਨ।
ਜਿਵੇਂ ਸੱਪ, ਮੋਰ ਅਤੇ ਕਾਫੀ ਤਰ੍ਹਾਂ ਦੀਆਂ ਪ੍ਰਜਾਤੀਆਂ ਦੇ ਪੰਛੀ। ਸੱਪ ਤਾਂ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਨ। ਇੱਕ ਵਾਰ ਇੱਥੇ ਲੰਗਰ ਸੀ ਤਾਂ ਸਫਾਈ ਚੱਲ ਰਹੀ ਸੀ, ਤਾਂ ਸਫਾਈ ਦੇ ਦੌਰਾਨ ਹੌਲੀ-ਹੌਲੀ ਕਰਕੇ ਇੱਕ ਜਗ੍ਹਾ ਤੇ 60 ਤੋਂ 70 ਸੱਪ ਨਿਕਲੇ। ਪਰ ਸੱਪ ਕਿਸੇ ਨੂੰ ਬਿਨਾਂ ਵਜ੍ਹਾ ਕੁਝ ਨਹੀਂ ਕਹਿੰਦੇ ਤੇ ਨਾ ਹੀ ਕੋਈ ਨੁਕਸਾਨ ਕਰਦੇ ਹਨ। ਸੋ ਇਸ ਤਰ੍ਹਾਂ ਇਹ ਸੱਪ ਇਸ ਜਗ੍ਹਾ ਦੀ ਰਾਖੀ ਵੀ ਕਰਦੇ ਹਨ। ਸੋ ਇਸ ਤਰ੍ਹਾਂ ਦੀਆਂ ਮਾਨਤਾਵਾਂ ਪਿੰਡ ਦੇ ਲੋਕਾਂ ਦੇ ਵਿੱਚ ਪਿਛਲੇ 300 ਸਾਲ ਤੋਂ ਬਣੀ ਹੋਈ ਹੈ ਤੇ ਹੁਣ ਤਾਂ ਲੋਕ ਇਸ ਨੂੰ ਦੂਰੋਂ ਦੂਰੋਂ ਦੇਖਣ ਆਉਂਦੇ ਹਨ। ਤੁਹਾਡੇ ਇਸ ਬਾਰੇ ਕੀ ਖਿਆਲ ਹੈ ਤੇ ਜਾਂ ਫਿਰ ਕੋਈ ਚੰਗਿਆਈ ਦਾ ਇਸ਼ਾਰਾ ਕਿ ਰੁੱਖ ਕੋਈ ਵੀ ਹੋਵੇ ਉਸ ਨੂੰ ਨੁਕਸਾਨ ਨਾ ਪਹੁੰਚਾਇਆ ਜਾਵੇ। ਜੇਕਰ ਤੁਸੀਂ ਰੁੱਖ ਨੂੰ ਨੁਕਸਾਨ ਪਹੁੰਚਾਉਂਦੇ ਹੋ ਤਾਂ ਰੁੱਖ ਵੀ ਤੁਹਾਡਾ ਬੁਰਾ ਕਰ ਸਕਦਾ ਹੈ। ਕੁਝ ਅਜਿਹਾ ਸੰਦੇਸ਼ ਦਿੰਦਾ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਦਾ ਇਹ ਬਰੌਂਟੇ ਦਾ ਰੁੱਖ। ਸੋ ਸਾਧ ਸੰਗਤ ਜੀ, ਤੁਹਾਡੇ ਇਸ 300 ਸਾਲ ਬਰੌਂਟੇ ਬਾਰੇ ਕੀ ਖਿਆਲ ਹਨ? ਕਿ ਸੱਚਮੁੱਚ ਇਦਾਂ ਬਰੌਂਟਾ ਕਰ ਸਕਦਾ ਹੈ ਜਾਂ ਫਿਰ ਇਹ ਅਫਵਾਹਾਂ ਹਨ? ਆਪਣੇ ਆਪਣੇ ਵਿਚਾਰ ਸਾਧ ਸੰਗਤ ਜੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਅਜਿਹੀ ਵੀਡੀਓ ਦੇ ਨਾਲ, ਅਜਿਹੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।